ਪਿੰਡ ਅੰਕਲ ਜੀ?
ਬਾਂਦਰ ਡੋਡ ਜੀ।
ਬੰਦ ਰੋਡ। ਇਹਦਾ ਕੀ ਨਾਮ ਹੈ? ਲਿਓ ਦਿਖਾਓ ਮਾੜਾ ਜਿਹਾ। ਤੋਰ ਕੇ ਦਿਖਾਓ, ਖੜੇ ਦਿਖਾ, ਛੱਡ ਛੱਡ ਦੋ ਮਾੜਾ ਜੀ, ਦਿਖਾ ਦਿੰਨੇ। ਕੀ ਬਾਤ ਹੈ ਜੀ, ਸਾਰਾ ਭੁੱਚੋ ਮੇਲਾ ਲੁੱਟ ਲਿਆ ਜੀ। ਹਿੰਦੁਸਤਾਨ ਨਾਮ ਹੈ ਝੋਟੇ ਦਾ। ਇਹ ਹੈ ਵਾਕਈ ਝੋਟਾ। ਤੇ ਸ਼ੌਂਕ ਦੇਖੋ, ਬਾਈ ਜੀ ਹੋਰਾਂ ਨੇ ਬਹੁਤ ਸੋਹਣਾ ਸ਼ਿੰਗਾਰ ਕੇ ਲਿਆਂਦਾ ਹੋਏਗਾ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਬਹੁਤ ਸੋਹਣਾ ਸ਼ੌਂਕ ਹੈ ਬਾਈ ਜੀ ਤੁਹਾਡਾ।
ਹਾਂਜੀ, ਹਾਂ ਹਾਂ। ਇਹ ਬੱਚਿਆਂ ਨੇ ਪਾਲਿਆ ਜੀ ਝੋਟਾ।
ਬੱਚਿਆਂ ਨੇ ਪਾਲਿਆ। ਅੱਛਾ ਅੱਛਾ। ਕੀ ਨਾਮ ਬਾਈ ਹੋਰਾਂ ਦਾ? ਕਿਹੜੀ ਕਲਾਸ ਚ ਪੜ੍ਹਦੇ ਹੋ?
ਬੀਏ ਕਰੀ ਜਾਂਦੇ ਜੀ।
ਬੀਏ ਕਰੀ ਜਾਂਦੇ ਹੋ। ਤੇ ਬਾਹਰ ਨਹੀਂ ਜਾਣਾ?
ਨਹੀਂ, ਬਾਹਰ ਨਹੀਂ ਜਾਣਾ।
ਬਾਹਰ ਜਾ ਕੈਨੇਡਾ ਕਾਹਨੂੰ ਗੋਹੇ ਚ ਹੱਥ ਮਾਰਨੇ ਆ?
ਸਹੀ ਗੱਲ ਹੈ ਜੀ।
ਹੈਂ?
ਨਹੀਂ, ਇੱਥੇ ਸ਼ੌਂਕ ਬਣਿਆ ਵਾ।
ਅੱਛਾ, ਸਹੀ ਗੱਲ ਹੈ ਜੀ। ਜਿਹੜਾ ਆਪਦੇ ਮੁਲਕ ਦੇ ਵਿੱਚ ਬੱਚੇ ਆਪਦੇ ਕੰਮ ਕਰ ਲੈਣ ਹਨਾ ਜੀ, ਆਪਦੇ ਝੋਟੇ ਤਿਆਰ, ਆਪਦੀਆਂ ਨਸਲਾਂ ਤਿਆਰ ਕਰਨ, ਸਾਡਾ ਇਹੀ ਹੁੱਕ ਹੈ ਜੀ।
ਹਾਂਜੀ ਹਾਂ।
ਸਾਡਾ Satpal Ratia ਫਾਰਮ ਚੈਨਲ ਹੈ ਜੀ। ਅਸੀਂ ਇਸੇ ਚੈਨਲ ਦੇ ਉੱਤੇ ਜਿਹੜੇ ਲੋਕ ਚੰਗੀਆਂ ਮੱਝਾਂ, ਗਾਵਾਂ, ਬੱਕਰੀਆਂ, ਘੋੜੇ, ਕੁੱਤੇ, ਕੋਈ ਵੀ ਕੰਮ ਕਰਦੇ ਆ ਕਿਸਾਨੀ ਸਹਾਇਕ ਧੰਦਾ, ਅਸੀਂ ਉਹਨੂੰ ਬੜਾ ਐਪਰੀਸ਼ੀਏਟ ਕਰਦੇ ਹਾਂ ਜੀ। ਚਾਹੇ ਸਾਡੇ ਚੈਨਲ ਦੇ ਜ਼ਰੀਏ ਉਹਦੀ ਐਡ ਕਰਵਾਉਣੀ ਹੋਵੇ, ਚਾਹੇ ਉਹਦਾ ਲੋਕਾਂ 'ਚ ਨਾਮ ਜਾਵੇ, ਅਸੀਂ ਉਹਨੂੰ ਐਪਰੀਸ਼ੀਏਟ ਹੀ ਕਰਦੇ ਹਾਂ ਕਿ ਜਿਹੜੇ ਬੱਚੇ ਮੁੰਡੇ ਆ ਸਾਡੇ ਵਰਗੇ ਨੌਜਵਾਨ ਨਸ਼ੇ ਪੱਤਿਆਂ ਤੋਂ ਬਚ ਕੇ, ਤੇ ਬਾਹਰ ਕੈਨੇਡਾ ਵਾਲਾ ਵੀ ਨਸ਼ਾ ਹੀ ਹੈ ਜੀ।
ਹਾਂਜੀ।
ਹੈਨਾ? ਉਹ ਵੀ ਉਸ ਨਸ਼ੇ ਤੋਂ ਵੀ ਬਚ ਕੇ ਜਿਹੜਾ ਆਪਦੇ ਘਰ 'ਚ 2 ਰੁਪਏ ਕਮਾਉਣ ਲੱਗ ਜੇ। ਇਹ ਹੁਣ ਤੁਸੀਂ ਦੱਸੋ ਜੀ ਤੁਹਾਡੇ ਕੰਮ ਬਾਰੇ। ਇਹ ਪਹਿਲਾਂ ਝੋਟੇ ਬਾਰੇ ਦੱਸ ਦਿਓ, ਇਹ ਕਿੱਥੋਂ ਦਾ ਇਹਦਾ ਹਿਸਾਬ ਕਿਤਾਬ ਹੈ, ਇਹਦਾ ਕੀ ਮਾਂ ਪਿਓ ਹੈ?
ਇਹਦਾ ਨਾਮ ਬਈ ਹਿੰਦੁਸਤਾਨ ਆ।
ਹਾਂਜੀ।
ਤੇ M29 blood line.
M29 blood line.
ਹਾਂਜੀ, ਤੇ
M29 ਕਿਹਦਾ ਝੋਟਾ ਸੀਗਾ ਉਹ?
ਉਹ ਹਰਿਆਣੇ ਦਾ ਸੀਗਾ ਜੀ।
ਹਰਿਆਣੇ ਦਾ।
ਹਾਂ, ਡੈਥ ਹੋ ਗਈ ਹੁਣ ਉਹਦੀ।
ਅੱਛਾ।
ਤੇ ਸੀਮਨ ਇਹਨਾਂ ਦਾ ਬਣਾਇਆ ਵਾ।
ਸੀਮਨ ਬਣਾਇਆ ਹੋਇਆ।
ਬੱਚੇ ਬਹੁਤ ਵਧੀਆ ਪਾਉਂਦਾ, ਹੁਣੇ ਹੀ ਆਉਣ ਲੱਗੇ ਆ ਬੱਚੇ।
ਅੱਛਾ।
4.5 ਸਾਲ ਦਾ ਆਪ ਆ ਇਹ।
4.5 ਸਾਲ ਦਾ। ਬੱਚੇ ਕਿੰਨੇ ਕੁ ਆ ਗਏ ਇਹਦੇ?
ਬੱਚੇ 200 ਦੇ ਕਰੀਬ ਆ ਗਿਆ।
200 ਬੱਚੇ ਆ ਗਏ। ਅੱਛਾ, ਤੇ ਝੋਟੀਆਂ ਵੀ ਆਈਆਂ ਇਹਦੀਆਂ ਦੁੱਧ ਤੋਂ ਆਈਆਂ?
ਨਹੀਂ, ਹਲੇ ਤਾਂ ਬੱਚੇ ਆਉਣ ਲੱਗੇ ਆ ਬਾਈ ਇਹ। ਆਪ ਛੋਟਾ ਨਾ ਹਜੇ।
ਛੋਟੀਆਂ? ਆ ਛੋਟੀਆਂ ਨੇ ਹਲੇ। ਠੀਕ ਹੈ। ਦੇਖੋ ਜੀ,
ਸੀਮਨ ਤਿਆਰ ਆ, ਵੱਧ ਤੋਂ ਵੱਧ ਸੀਮਨ ਲਵਾਓ।
ਸੀਮਨ ਤਿਆਰ ਹੈ। ਬੱਚੇ ਵਧੀਆ ਆਉਂਦੇ ਆ?
ਬੱਚੇ ਬਹੁਤ ਵਧੀਆ ਆਉਂਦੇ ਆ।
ਕੋਈ ਨਾਰਮਲ ਮੱਝ ਤੇ ਵੀ ਭਾਂਦੀ ਸੀਮਨ ਚੜਾ ਲਵੇ?
ਹਾਂ, ਬੱਚਾ ਬਹੁਤ ਵਧੀਆ, ਆਪਦੇ ਤੇ ਲੈ ਕੇ ਜਾਣਾ, ਜੈਡ ਬਲੈਕ ਬੱਚਾ।
ਕਿੰਨੀ ਫੀਸ ਲੈਂਦੇ ਹੋ ਸੀਮਨ ਦੀ?
200 ਰੁਪਿਆ ਸੀਮਨ।
ਸਿਰਫ 200 ਰੁਪਏ?
ਹਾਂਜੀ।
ਬਹੁਤ ਵਧੀਆ ਜੀ। ਤੇ ਆਪ ਹੀ ਭਰ ਦਿੰਦੇ ਹੋ ਕਿ ਤੁਸੀਂ ਡਾਕਟਰ ਬੁਲਾਉਣੇ ਫਿਰ?
ਨਹੀਂ, ਆਪਣੇ ਪੰਜਾਬ 'ਚ ਡਿਲੀਵਰੀ ਆ ਡਾਕਟਰਾਂ ਕੋਲੇ।
ਇਹ ਡਾਕਟਰਾਂ ਕੋਲੇ ਹੈ। ਕੀ ਨਾਮ ਤੋਂ ਬਣਦਾ ਫਿਰ ਇਹ?
ਹਿੰਦੁਸਤਾਨ।
ਅੱਛਾ, ਜੇ ਕੋਈ ਬੰਦਾ ਕਹਿੰਦਾ ਜੀ ਹਿੰਦੁਸਤਾਨ ਦਾ ਸੀਮਨ ਭਰਨਾ ਹੈ, ਡਾਕਟਰ ਆਪੇ ਭਰ ਦੇਣਗੇ?
ਆਪੇ ਭਰ ਦੇਣਗੇ।
ਲਓ ਦਿਖਾਈਏ ਫਿਰ ਦੁਬਾਰੇ। ਲਓ ਜੀ, ਹਿੰਦੁਸਤਾਨ ਹੈ। ਜੇ ਕਿਸੇ ਨੇ ਇਹਦੀ ਸੀਮਨ ਲੈਣਾ ਹੋਵੇ ਤਾਂ ਤੁਸੀਂ ਕਿਸੇ ਵੀ ਡਾਕਟਰ ਨੂੰ ਕਹਿ ਸਕਦੇ ਹੋ। ਜੇ ਡਾਕਟਰ ਕਹੇ ਸਾਡੇ ਕੋਲੇ ਹੈ ਨਹੀਂ, ਤਾਂ ਫਿਰ ਆਪਾਂ ਬਾਈਆਂ ਦਾ ਨੰਬਰ ਚਲਾ ਦਿੰਨੇ ਆ ਤੇ ਬਾਈਆਂ ਦੇ ਨੰਬਰ ਤੇ ਸੰਪਰਕ ਕਰ ਲਿਓ। ਠੀਕ ਹੈ ਜੀ। ਆਹ ਦੇਖੋ ਬਾਈ ਜੀ, ਜੇ ਕੋਈ ਡਾਕਟਰ ਕਹੇ ਵੀ ਹੈ ਨਹੀਂ ਸੀਮਨ ਸਾਡੇ ਕੋਲੇ, ਕਿ ਨਹੀਂ ਕਹਿੰਦਾ?
ਨਹੀਂ ਬਾਈ, ਮੇਰਾ ਨੰਬਰ ਲੈ ਲਓ।
ਬੋਲੋ।
9567603034।
ਠੀਕ ਹੈ।
ਮੇਰੇ ਨਾਲ ਗੱਲ ਕਰ ਲਿਓ ਤੇ ਡਾਕਟਰ ਨੂੰ ਆਪਾਂ ਸੀਮਨ ਪਾ ਦਾਂਗੇ।
ਠੀਕ ਹੈ।